ਬਾਹਾਂ ਖੜੀਆਂ ਕਰੋ ਤੇ ਹਾਏ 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 ਹਾਏ,
ਵਿੱਤ ਮੰਤਰੀ ਹਾਏ ਹਾਏ
ਹਾਏ ਹਾਏ ਹਾਏ ਹਾਏ।
ਵਿੱਤ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਨੂੰ ਸੁੱਤੀ ਨੂੰ ਜਗਾਉਣਾ ਆ। ਸਾਡਾ ਇੱਕ
ਤੇ ਇਕੱਤਰ ਹੋਏ ਆ ਸਾਰੇ ਲੈਂਡ ਮਾਰਗੇਜ ਬੈਂਕ, ਜਿਹਨੂੰ ਖੇਤੀਬਾੜੀ ਵਿਕਾਸ ਬੈਂਕ ਆ, ਪੀਏਡੀਬੀ ਕਹਿੰਦੇ, ਉਹਦੇ ਮੁਲਾਜ਼ਮ ਆ ਤੇ ਅਸੀਂ ਮੁਲਾਜ਼ਮ ਯੂਨੀਅਨ ਦੇ ਆਗੂ ਆ, ਇੱਥੇ ਇਕੱਤਰ ਹੋਏ ਆ। ਸਾਡੀਆਂ ਦੋ ਵੱਡੀਆਂ ਮੰਗਾਂ ਨੇ। ਇੱਕ ਤਾਂ ਅਸੀਂ ਕਹਿੰਦੇ ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਛੇਵਾਂ ਤੇ ਤਨਖਾਹ ਕਮਿਸ਼ਨ ਜਿਹੜਾ ਇੱਕ ਸੱਤ ਦੋ ਹਜ਼ਾਰ ਇੱਕੀ ਤੋਂ ਸਾਰੇ ਪੰਜਾਬ 'ਚ ਲਾਗੂ ਹੋ ਗਿਆ, ਸਾਨੂੰ ਨਹੀਂ ਮਿਲਿਆ ਹਜੇ ਤੱਕ, ਉਹ ਲਾਗੂ ਕੀਤਾ ਜਾਵੇ। ਦੂਜਾ ਸਾਡਾ ਜਿਹੜਾ ਕਿਸਾਨੀ ਅਦਾਰਾ, ਇਹਨਾਂ ਦਾ ਮੇਨ ਮਕਸਦ ਹੀ ਸਾਡੇ ਅਦਾਰੇ ਦਾ ਇੱਕ ਆ ਵੀ ਅਸੀਂ ਖੇਤੀਬਾੜੀ ਲਈ ਜਾਂ ਕਿਸਾਨਾਂ ਨੂੰ ਕਰਜ਼ਾ ਦੇਣਾ, ਉਹ ਪਿਛਲੇ ਤਿੰਨ ਚਾਰ ਸਾਲ ਤੋਂ ਬੰਦ ਆ। ਹੁਣ ਤੁਸੀਂ ਸਾਰੇ ਸਮਝਦਾਰ ਹੋ, ਜਦੋਂ ਆਪਾਂ ਕਰਜ਼ਾ ਹੀ ਵੰਡ ਬੰਦ ਕਰਤੀ ਤਾਂ ਇਹ ਮਹਿਕਮਾ ਚੱਲੂ ਕਿਵੇਂ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਅਸੀਂ ਕਿਸਾਨੀ ਹਿੱਤ ਜਿਹੜੇ ਹਿੱਤਾਂ 'ਚ ਫੈਸਲੇ ਲੈਂਦੇ ਹਾਂ, ਅਸੀਂ ਤੇਲਾਂ ਤੱਕ ਪਾਣੀ ਪਹੁੰਚਾਤਾ ਜਾਂ ਉਹ ਕਰਤਾ, ਕਿਸਾਨਾਂ ਨੂੰ ਕੁਛ ਜਿਹੜੀ ਚੀਜ਼ ਮੰਗਦੇ ਉਹ ਦਿਓ ਤਾਂ ਸਹੀ। ਤੁਸੀਂ ਕਿਸਾਨਾਂ ਨੂੰ ਮਜਬੂਰ ਕਰਤਾ ਵੀ ਉਹ ਲਿਮਟਾਂ ਲੈਣ, ਲਿਮਟਾਂ ਦੇ ਚੱਕਰ 'ਚ ਫਸ ਕੇ ਉਹ ਜ਼ਮੀਨਾਂ ਵੇਚਣ। ਤੁਸੀਂ ਇਹ ਕਿਉਂ ਨਹੀਂ ਕਰ ਰਹੇ ਵੀ ਤੁਹਾਨੂੰ ਸਧਾਰਨ ਵਿਆਜ 'ਤੇ ਕਰਜ਼ਾ ਇੱਥੋਂ ਮਿਲਦਾ ਜਿਹੜਾ ਸਾਰੇ ਉੱਨੀ ਸੌ ਅਠਵੰਜਾ ਤੋਂ ਦੇ ਰਹੇ ਹਾਂ ਆਪਾਂ? ਨਾ ਤਾਂ ਕਿਸਾਨਾਂ ਦੀ ਬਾਂਹ ਫੜ ਰਹੇ ਆ, ਨਾ ਮੁਲਾਜ਼ਮਾਂ ਦੀ। ਇੱਕ ਪਾਸੇ ਸਟੇਟਮੈਂਟਾਂ ਵੱਡੀਆਂ ਸਰਕਾਰ ਦੀਆਂ ਵੀ ਇੱਥੇ ਅੰਗਰੇਜ਼ ਨੌਕਰੀਆਂ ਕਰਨ ਆਉਣਗੇ, ਉਹ ਜਿਹੜੇ ਪੰਜਾਬੀ ਤੁਹਾਡੇ ਧੀਆਂ ਪੁੱਤਾਂ ਸੀ, ਸਾਨੂੰ ਤਾਂ ਸਾਡੀ ਤਨਖਾਹ ਦਾ ਹੱਕ ਦੇ ਦਿਓ, ਅੰਗਰੇਜ਼ ਕਿੱਥੋਂ ਆ ਜਾਣਗੇ? ਕੋਈ ਕਾਰਨ ਨਹੀਂ, ਅਸੀਂ ਤਾਂ ਵਾਰ-ਵਾਰ ਪੁੱਛ ਚੁੱਕੇ ਹਾਂ। ਨਾ ਤਾਂ ਦੇਖੋ ਸਾਨੂੰ ਨਬਾਰਡ ਤੋਂ ਪੈਸਾ ਮਿਲਦਾ ਹੁੰਦਾ ਰੀਫਾਈਨਾਂਸ, ਪਹਿਲਾਂ ਅਸੀਂ ਕਰਜ਼ਾ ਬਣਦੇ ਹਾਂ, ਉਹ ਕਰਜ਼ੇ ਦੇ ਅਗੇਂਸਟ ਸਾਨੂੰ ਨਬਾਰਡ ਜਿਹੜੀ ਬੈਂਕ ਆ ਉਹ ਰੀਫਾਈਨਾਂਸ ਕਰਦੀ ਆ। ਅਸੀਂ ਉਹਨਾਂ ਦੇ ਅਫਸਰਾਂ ਨੂੰ ਵਾਰ-ਵਾਰ ਮਿਲ ਚੁੱਕੇ ਹਾਂ, ਉਹਨਾਂ ਵੱਲੋਂ ਕੋਈ ਨਾ ਨਹੀਂ। ਸਭ ਤੋਂ ਵੱਡਾ ਕਾਰਨ ਇੱਕੋ ਹੀ ਆ, ਸਾਡੇ ਜਿਹੜੇ ਉਸ ਕੁਰਸੀਆਂ ਤੇ ਇੱਕ ਦੋ ਮਾੜੇ ਅਫਸਰ ਬੈਠੇ ਨੇ, ਉਹਨਾਂ ਦੀ ਨੀਤ 'ਚ ਖੋਟ ਆ। ਉਹ ਕਹਿੰਦੇ ਅਸੀਂ ਮਹਿਕਮਾ ਚੱਲਣ ਨਹੀਂ ਦੇਣਾ, ਸਾਲ ਦੋ ਸਾਲ ਜਿੰਨੀ ਸਾਡੀ ਰਿਟਾਇਰਮੈਂਟ ਰਹਿ ਗਈ ਅਸੀਂ ਰਿਟਾਇਰਮੈਂਟ ਤੇ ਇਸ ਬੈਂਕ ਨੂੰ ਬੰਦ ਕਰਕੇ ਜਾਣਾ। ਸਭ ਤੋਂ ਮਾੜੀ ਸੋਚ ਉਹ ਆ। ਅਸੀਂ ਵਾਰ-ਵਾਰ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਰਕਾਰ ਉਹਨਾਂ ਨੂੰ ਖਿੱਚੇ, ਉਹਨਾਂ ਨੂੰ ਕਟਹਿਰੇ 'ਚ ਲਿਆਵੇ, ਉਹਨਾਂ ਤੋਂ ਪੁੱਛੇ ਵੀ ਤੁਹਾਡੇ ਤੁਸੀਂ ਇਹ ਕਰਜ਼ੇ ਬੰਦ ਕਿਉਂ ਕੀਤੇ ਆ।
ਸਰਕਾਰ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ, ਪੰਜਾਬ ਹਿਤੈਸ਼ੀ ਕਹਿੰਦੀ ਹੈਗੀ ਤੇ ਫਿਰ ਇਦਾਂ ਦੇ ਫੈਸਲੇ ਕਿਉਂ ਨਹੀਂ ਲਏ ਜਾ ਰਹੇ ਜਾਂ ਤੁਹਾਨੂੰ ਫਿਰ ਸੰਘਰਸ਼ ਕਿਉਂ ਕਰਨਾ ਪਿਆ?
ਜੀ, ਨਹੀਂ ਦੇਖੋ ਸਰਕਾਰ ਕਹਿੰਦੀ ਆ, ਪਰ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਸਰਕਾਰ ਕਹਿ ਤਾਂ ਰਹੀ ਆ, ਉਹ ਤੇ ਖਰੀ ਤਾਂ ਉਤਰੇ ਨਾ। ਸਰਕਾਰ ਅਸੀਂ ਕਹਿੰਦੇ ਸਟੇਟਮੈਂਟਾਂ ਤੁਹਾਡੀਆਂ ਚੰਗੀਆਂ ਨੇ, ਸਟੇਟਮੈਂਟਾਂ ਤੁਹਾਡੀਆਂ ਕਹਿੰਦੇ ਮਗਦਾ ਰਹੀ ਵੀ ਸੂਰਜ ਕੰਮੀਆਂ ਦੇ ਵਿਹੜੇ, ਦੋਨੇ ਹੀ ਸੀਐਮ ਸਾਹਿਬ ਤੇ ਕਰਮਜੀਤ ਅਨਮੋਲ ਜੀ ਸਟੇਜਾਂ ਤੇ ਖੜ੍ਹ ਖੜ੍ਹ ਇਕੱਠੇ ਗਾਉਂਦੇ ਰਹੇ ਕਾਲਜ ਵੇਲੇ ਤੋਂ, ਵੀ ਉਹ ਕੰਮੀ ਤਾਂ ਉਤਰੇ ਫਿਰਦੇ ਨੇ ਇਹਨਾਂ ਦੇ ਸੂਰਜ ਕਿਵੇਂ। ਦੇਖੋ ਇੱਕ ਗੱਲ ਹੁੰਦੀ ਹੈ, ਤੁਸੀਂ ਉਹਨਾਂ ਚਿਰ ਇਹੋ ਜਿਹੇ ਗਾਣੇ ਗਾਉਂਦੇ ਸੋਹਣੇ ਲੱਗਦੇ ਹੋ ਜਿੰਨਾ ਚਿਰ ਤੁਹਾਡੇ ਕੋਲੇ ਪਾਵਰ ਨਾ ਹੋਵੇ। ਜਦੋਂ ਤੁਹਾਨੂੰ ਜਨਤਾ ਨੇ ਬਾਨਵੇਂ ਸੀਟਾਂ ਦੇ ਕੇ ਪਾਵਰ ਦੇ ਦਿੱਤੀ, ਫਿਰ ਥੋੜ੍ਹੀ ਗਾਣੇ ਗਾਉਣੇ, ਫਿਰ ਤੁਹਾਡਾ ਕੰਮ ਕਰਨ ਦਾ ਟਾਈਮ ਆ ਯਾਰ, ਹੁਣ ਤੁਸੀਂ ਕੰਮ ਕਰੋ, ਹੁਣ ਥੋੜ੍ਹੀ ਲਾਰੇ ਲਾਉਣੇ। ਹੁਣ ਆਪਾਂ ਆਪਣੇ ਕਹਿੰਦੇ ਸਨ ਸਕਰੀਨਾਂ ਖੋਲ੍ਹ ਕੇ ਤੇ ਆਪਾਂ ਉਹਦੇ ਵਿੱਚ ਗੱਡੀਆਂ 'ਚ ਖੜ੍ਹ ਕੇ ਤੇ ਹਜੇ ਵੀ ਗਾਣੇ ਗਾਉਣੇ ਆ, ਫਿਰ ਇਸ ਵੋਟਾਂ ਪਾਈਆਂ ਦਾ ਲੋਕਾਂ ਨੂੰ ਫਾਇਦਾ ਕੀ ਹੋਇਆ?
ਅੱਜ ਤੁਸੀਂ ਫਰੀਦਕੋਟ ਤੋਂ ਧਰਨਾ ਸ਼ੁਰੂ ਕੀਤੇ ਹੈਗੇ ਆ, ਜੇਕਰ ਤੁਹਾਡਾ ਮੰਗਾਂ ਤੁਹਾਡੀਆਂ ਜਲਦ ਨਹੀਂ ਮੰਨੀਆਂ ਜਾਂਦੀਆਂ ਫਿਰ ਤੁਹਾਡੇ ਅਗਲੇ ਐਕਸ਼ਨ?
ਅਗਲੀ।
ਨਹੀਂ, ਅਗਲੀ ਰਣਨੀਤੀ ਦੇਖੋ, ਸਾਨੂੰ ਨੌਂ ਤਰੀਕ ਦੀ ਇੱਕ ਮੈਨੇਜਮੈਂਟ ਨੇ ਮੀਟਿੰਗ ਦਿੱਤੀ ਆ, ਉਸ ਤੱਕ ਅਸੀਂ ਅੱਜ ਅੱਜ ਦਾ ਧਰਨਾ ਜ਼ਰੂਰ ਆ, ਉਸ ਤੱਕ ਕਹਿੰਦੇ ਅੱਜ ਦਾ ਧਰਨਾ ਵੀ ਨਾ ਲਾਓ। ਉਸ ਨਹੀਂ, ਸਾਡੇ ਪ੍ਰੋਗਰਾਮ ਦੇ ਵਿੱਚ ਕੋਈ ਚੇਂਜ ਨਹੀਂ ਆਊ। ਨੌਂ ਤਰੀਕ ਨੂੰ ਜੇ ਤਾਂ ਸਰਕਾਰ ਵਾਲੇ ਪਾਸਿਓਂ ਮੈਨੇਜਮੈਂਟ ਰਾਹੀਂ ਕੋਈ ਹੱਲ ਨਿਕਲਦਾ ਠੀਕ ਆ, ਨਹੀਂ ਇਹ ਤੋਂ ਮਗਰੋਂ ਸੰਘਰਸ਼ ਬਹੁਤ ਤਿੱਖਾ ਕੀਤਾ ਜਾਊਗਾ। ਤੇ ਜ਼ਿਆਦਾਤਰ ਚਾਂਸ ਇਹ ਆ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਧਾਨੀ ਕਿਹਾ ਜਾਂਦਾ ਸੰਗਰੂਰ ਵਿਖੇ ਅਸੀਂ ਜਿਹੜੀ ਲੜੀਵਾਰ ਭੁੱਖ ਹੜਤਾਲ ਤੇ ਬੈਠਾਂਗੇ ਤੇ ਇਹਨਾਂ ਦਾ ਜਿੰਨਾ ਸਾਥੋਂ ਵਿਰੋਧ ਹੋ ਸਕਿਆ, ਜਿੰਨਾ ਸਾਥੋਂ ਨੁਕਸਾਨ ਹੋ ਸਕਿਆ ਸਰਕਾਰ ਦਾ, ਅਸੀਂ ਕਰਾਂਗੇ ਪੋਲੀਟੀਕਲੀ।
ਤੁਹਾਡਾ ਰੋਸ, ਤੁਹਾਡੇ ਰੋਸ ਵਜੋਂ ਫਰੀਦਕੋਟ ਹੀ ਕਿਉਂ ਚੁਣਿਆ ਗਿਆ?
ਫਰੀਦਕੋਟ ਦੇਖੋ, ਉਹਦੇ ਵਿੱਚ ਅਸੀਂ ਪਹਿਲਾਂ ਵੀ ਦੱਸਿਆ, ਕਾਰਨ ਇੱਕੋ ਹੀ ਆ, ਸੀਐਮ ਸਾਹਿਬ ਨੇ ਆਪਦੇ ਮਿੱਤਰ ਨੂੰ ਸਭ ਤੋਂ ਸੇਫ ਸੀਟ ਤੇ ਭੇਜਿਆ ਤੇ ਉਹਨਾਂ ਨੇ ਆਪ ਦਾ ਦਿਖਾਇਆ ਵੀ ਮੇਰਾ ਦੋਸਤ, ਅਸੀਂ ਸੀਟ ਜਿੱਤ ਕੇ ਦਿਖਾਉਣੀ ਆ। ਅਸੀਂ ਵੀ ਕਹਿੰਦੇ ਆ ਸਾਨੂੰ ਨੂੰ ਕੋਈ ਸਾਡਾ ਕੋਈ ਵਿਰੋਧੀ ਨਹੀਂ ਹੈਗੇ ਵੀ ਸੀਟ ਜਿੱਤਣੀ ਆ, ਪਰ ਪਹਿਲਾਂ ਸਾਡਾ ਕੰਮ ਕਰਾਓ। ਤਾਂ ਸਭ ਤੋਂ ਨੇੜਿਓਂ ਸੀਐਮ ਸਾਹਿਬ ਨੂੰ ਸੁਨੇਹਾ ਇੱਥੋਂ ਹੀ ਜਾ ਸਕਦਾ ਸੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਦੱਸਦੇ ਹਾਂ, ਅਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਨਹੀਂ ਜੁੜੇ, ਸਾਰਿਆਂ ਨੇ ਹੀ ਵੋਟਾਂ ਪਾਈਆਂ, ਸਰਕਾਰ ਮੁਲਾਜ਼ਮਾਂ ਤੋਂ ਬਿਨਾਂ ਨਹੀਂ ਬਣੀ। ਪਰ ਅਸੀਂ ਸਰਕਾਰ ਨੂੰ ਵਾਰ-ਵਾਰ ਕਹਿੰਦੇ ਆ, ਤੁਸੀਂ ਸ਼ਾਇਦ ਓਨੇ ਮਾੜੇ ਨਾ ਹੋ, ਜਿਹੜੇ ਤੁਹਾਡੇ ਅਫਸਰ ਇੱਕ ਦੋ ਮਾੜੇ ਬੈਠੇ ਆ, ਤੁਸੀਂ ਉਹਨਾਂ ਨੂੰ ਖਿੱਚੋ। ਤੁਹਾਡੀ ਸਰਕਾਰ ਹਜੇ ਤੱਕ ਦੋ ਸਾਲਾਂ 'ਚ ਜੇ ਘੱਟ ਕਾਮਯਾਬ ਹੋਈ ਆ, ਉਹ ਇਸੇ ਕਾਰਨ ਆ ਵੀ ਜਿਹੜੀ ਬਿਊਰੋਕ੍ਰੇਸੀ ਤੁਹਾਡੀ ਪਕੜ ਤੋਂ ਬਾਹਰ ਆ।
ਠੀਕ ਹੈ ਜੀ, ਮੈਂ ਇਸ ਲੈਂਡਮਾਰਕ ਬੈਂਕ ਮੁਲਾਜ਼ਮ ਯੂਨੀਅਨ ਦਾ ਸੂਬਾ ਕੈਸ਼ੀਅਰ ਹਾਂ। ਦਰਅਸਲ ਜਦੋਂ ਗੱਲ ਚੱਲਦੀ ਹੈ ਕਿਸਾਨਾਂ ਦੀ ਤੇ ਕਿਸਾਨਾਂ ਦੇ ਬੈਂਕ ਦੀ, ਤਾਂ ਇਹੀ ਬੈਂਕ ਪੰਜਾਬ 'ਚ ਉੱਨੀ ਸੌ ਸਤਵੰਜਾ ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਧ ਕਰਜ਼ੇ ਵੰਡਣ ਵਾਲਾ ਬੈਂਕ ਹੈ, ਜਿਹੜਾ ਜਿਵੇਂ ਸਾਡੇ ਪ੍ਰਧਾਨ ਜੀ ਨੇ ਕਿਹਾ ਸਧਾਰਨ ਵਿਆਜ ਤੇ ਕਰਜ਼ੇ ਦਿੰਦਾ ਰਿਹਾ। ਤੇ ਜੇ ਇਹਦਾ ਇਤਿਹਾਸ ਦੇਖੀਏ ਤਾਂ ਪੂਰੇ ਇੰਡੀਆ 'ਚ ਇਹ ਬਾਰਾਂ ਬੈਂਕ ਹੀ ਰਹਿ ਚੁੱਕੇ ਨੇ। ਜਦੋਂ ਕਿ ਜੇ ਅਸੀਂ ਦੇਖੀਏ ਤਾਂ ਜਿਹੜੇ ਸਾਡੇ ਸੈਂਟਰ ਦੇ ਸਹਿਕਾਰਤਾ ਮਿਨਿਸਟਰ ਨੇ, ਉਹ ਇਹਨਾਂ ਬੈਂਕਾਂ ਲਈ ਛੱਬੀ ਸਤਾਈ ਸੌ ਕਰੋੜ ਰੁਪਏ ਦੀ ਇਮਦਾਦ ਦੇਣ ਲਈ ਤਿਆਰ ਨੇ, ਪਰ ਪਤਾ ਨਹੀਂ ਕਿਉਂ ਪੰਜਾਬ ਸਰਕਾਰ ਦੇ ਜਿਹੜੇ ਅਫਸਰਸ਼ਾਹੀ ਆ ਉਹ ਇਸ ਬੈਂਕ ਨੂੰ ਚਾਲੂ ਨਹੀਂ ਕਰਨਾ ਚਾਹੁੰਦੀ। ਕਿਉਂਕਿ ਜੇ ਅਸੀਂ ਮੋਟੇ ਤੌਰ ਤੇ ਦੇਖਿਆ ਜਾਵੇ ਤਾਂ ਅਸੀਂ ਪੰਜ ਸੌ ਕਰੋੜ ਰੁਪਇਆ ਨਬਾਰਡ ਦਾ ਦੇਣਾ ਤੇ ਬੱਤੀ ਸੌ ਕਰੋੜ ਰੁਪਇਆ ਪੰਜਾਬ ਦੇ ਵੱਖ-ਵੱਖ ਕਿਸਾਨਾਂ ਤੋਂ ਲੈਣਾ। ਅਜਿਹੇ ਹਾਲਾਤ 'ਚ ਤੁਸੀਂ ਆਮ ਜੋ ਮੀਡੀਆ 'ਚ ਇਹ ਖਬਰ ਸੁਣ ਰਹੇ ਆ ਜਾਂ ਮੀਡੀਆ ਦੇ ਸਾਥੀ ਨੇ, ਉਹ ਬੜੀ ਚੰਗੀ ਤਰ੍ਹਾਂ ਇਹ ਗੱਲ ਸਮਝ ਸਕਦੇ ਆ ਕਿ ਜਦੋਂ ਛੇ ਗੁਣਾ ਪੈਸਾ ਲੈਣਾ ਹੋਵੇ ਤਾਂ ਉਹ ਬੈਂਕ ਕਦੇ ਵੀ ਬੰਦ ਨਹੀਂ ਹੋ ਸਕਦਾ। ਪਰੰਤੂ ਪਿਛਲੇ ਪੰਜ ਸਾਲਾਂ ਤੋਂ ਇਹਨਾਂ ਨੇ ਕਿਸਾਨਾਂ ਨੂੰ ਕਰਜ਼ੇ ਜਿਹੜੇ ਦੇਣੇ ਬੰਦ ਕੀਤੇ ਹੋਏ ਨੇ। ਉਹਦਾ ਮਤਲਬ ਇਹ ਹੈ ਕਿ ਜਦੋਂ ਦੁਕਾਨ ਹੀ ਅੰਦਰੋਂ ਬੰਦ ਕਰ ਲਈ ਜਾਂ ਜਦੋਂ ਤੁਸੀਂ ਆਪਣਾ ਵਪਾਰ ਹੀ ਬੰਦ ਕਰ ਲਿਆ ਤਾਂ ਉਹ ਅਦਾਰਾ ਬੰਦ ਕਰਨ ਲਈ ਇਹ ਕਦਮ ਵੱਧ ਚੁੱਕੇ ਨੇ। ਤੁਸੀਂ ਇੱਥੇ ਫਰੀਦਕੋਟ 'ਚ ਦੇਖ ਚੁੱਕੇ ਹੋ, ਇੱਕ ਸਹਿਕਾਰੀ ਮਿੱਲ ਪਹਿਲਾਂ ਬੰਦ ਹੋ ਚੁੱਕੀ ਆ, ਸਾਡੇ ਬੁਢਲਾਡਾ ਇੱਕ ਮਿੱਲ ਬੰਦ ਹੋ ਚੁੱਕੀ ਆ। ਤਾਂ ਇਹ ਪਤਾ ਨਹੀਂ ਕਿਉਂ ਲੁਕਵੇਂ ਰੂਪ 'ਚ ਸਰਕਾਰੀ ਅਫਸਰਸ਼ਾਹੀ ਦਾ ਜਿਹੜਾ ਇਹ ਏਜੰਡਾ ਬਣ ਚੁੱਕਿਆ ਕਿ ਸਹਿਕਾਰੀ ਸੰਸਥਾਵਾਂ ਨੂੰ ਬੰਦ ਕੀਤਾ ਜਾਵੇ। ਅਸੀਂ ਅੱਜ ਇੱਥੇ ਜਿਹੜਾ ਪੇ ਕਮਿਸ਼ਨ ਦੇ ਨਾਲ ਨਾਲ ਹੀ ਸਾਡੀ ਮੁੱਖ ਮੰਗ ਹੈ ਪੰਜਾਬ ਦੇ ਕਿਸਾਨਾਂ ਨੂੰ ਸਧਾਰਨ ਵਿਆਜ ਤੇ ਕਰਜ਼ਾ ਦੇਣਾ ਵੀ ਸ਼ੁਰੂ ਕੀਤਾ ਜਾਵੇ। ਉਹਨਾਂ ਸਾਰੀਆਂ ਮੰਗਾਂ ਨੂੰ ਹਾਈਲਾਈਟ ਕਰਨ ਲਈ ਹੀ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਤੁਹਾਡੇ ਸਾਰਿਆਂ ਰਾਹੀਂ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਦੀ ਕਿਸਾਨੀ ਬਚਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਕਿਸਾਨੀ ਨਾਲ ਜਿਹੜਾ ਸੰਬੰਧਿਤ ਇਹ ਬੈਂਕ ਹੈ, ਇਹੀ ਇੱਕ ਮੇਨ ਬੈਂਕ ਹੈ ਜਿਹਨੇ ਕਿਸਾਨਾਂ ਨੂੰ ਸਭ ਤੋਂ ਵੱਧ ਸਾਥ ਦਿੱਤਾ। ਸਾਡੇ ਪੂਰੇ ਪੰਜਾਬ 'ਚ ਨੌਂ ਲੱਖ ਤੋਂ ਵੱਧ ਸ਼ੇਅਰ ਹੋਲਡਰ ਨੇ। ਅੱਜ ਤੱਕ ਅਸੀਂ ਕਦੇ ਸ਼ੇਅਰ ਹੋਲਡਰਾਂ ਨੂੰ ਇਹ ਨਹੀਂ ਕਿਹਾ ਕਿ ਭਾਈ ਤੁਸੀਂ ਸਾਡੇ ਨਾਲ ਚੱਲੋ, ਪਰ ਜੇ ਹਾਲਾਤ ਇਹੀ ਰਹੇ ਤਾਂ ਸਾਨੂੰ ਘਰ ਘਰ, ਪਿੰਡ ਪਿੰਡ ਜਾ ਕੇ ਜਿਹੜੇ ਸਾਡੇ ਕਿਸਾਨ ਸ਼ੇਅਰ ਹੋਲਡਰ ਆ ਉਹ ਨਾਲ ਲੈਣੇ ਪੈਣਗੇ ਤੇ ਇਹ ਬਹੁਤ ਵੱਡਾ ਅੰਦੋਲਨ ਸਾਨੂੰ ਪੰਜਾਬ ਸਰਕਾਰ ਖਿਲਾਫ ਸ਼ੁਰੂ ਕਰਨਾ ਪਵੇਗਾ।
ਕਦੋਂ ਤੱਕ ਪ੍ਰੋਟੈਸਟ ਤੁਹਾਡਾ ਜਾਰੀ ਰਹੇਗਾ?
ਦੇਖੋ ਜੀ, ਸਾਡਾ ਪ੍ਰੋਟੈਸਟ ਤਾਂ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਜਾਰੀ ਰਹੂਗਾ। ਅਸੀਂ ਹਰੇਕ ਕੈਂਡੀਡੇਟ ਨੂੰ ਮਿਲ ਚੁੱਕੇ ਹਾਂ, ਉਹਨਾਂ ਨੂੰ ਇਹ ਦੱਸ ਵੀ ਚੁੱਕੇ ਹਾਂ ਕਿ ਸਾਨੂੰ ਤੁਹਾਡੇ ਲੜੀਵਾਰ ਧਰਨੇ ਲਾਉਣੇ ਪੈਣਗੇ ਤੇ ਅੱਗੇ ਹੁਣ ਸਰਕਾਰ ਤੇ ਹੈ ਕਿ ਸਰਕਾਰ ਕੀ ਕਰਨਾ ਚਾਹੁੰਦੀ ਹੈ। ਜਿੱਦਾਂ ਸਾਡੇ ਪ੍ਰਧਾਨ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਅਸੀਂ ਅੱਜ ਤੱਕ ਕਦੇ ਸਰਕਾਰ ਦੇ ਖਿਲਾਫ ਨਹੀਂ ਸੀ ਗਏ, ਪਰੰਤੂ ਹੁਣ ਜੋ ਬਾਰ-ਬਾਰ ਇਹ ਲਾਰਾ ਲਾਇਆ ਜਾ ਰਿਹਾ ਕਿ ਇਲੈਕਸ਼ਨ ਕੋਡ ਲੱਗਿਆ ਹੋਇਆ ਜੀ, ਤੁਹਾਡਾ ਕੰਮ ਨਹੀਂ ਹੋ ਸਕਦਾ, ਜਦੋਂ ਕਿ ਪਟਵਾਰੀਆਂ ਦੇ ਜਾਂ ਹੋਰ ਬਹੁਤ ਸਾਰੇ ਮਸਲਿਆਂ ਤੇ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਤੇ ਇਲੈਕਸ਼ਨ ਕਮਿਸ਼ਨ ਨੇ ਪਰਮਿਸ਼ਨ ਦਿੱਤੀ, ਕਿਉਂਕਿ ਇਹ ਆਨਗੋਇੰਗ ਪ੍ਰੋਸੈਸ ਹੈ। ਪੇ ਕਮਿਸ਼ਨ ਕੋਈ ਅੱਜ ਦਾ ਪ੍ਰੋਸੈਸ ਨਹੀਂ ਹੈ, ਇਹ ਤਾਂ ਤਿੰਨ ਸਾਲ ਪਹਿਲਾਂ ਹੀ ਲੱਗ ਜਾਣਾ ਚਾਹੀਦਾ ਸੀ। ਤਾਂ ਕਿਤੇ ਨਾ ਕਿਤੇ ਅਫਸਰਸ਼ਾਹੀ ਜਿਹੜੀ ਸਰਕਾਰ ਨੂੰ ਤੇ ਮੁਲਾਜ਼ਮਾਂ ਨੂੰ ਦੋਵਾਂ ਨੂੰ ਖਰਾਬ ਕਰ ਰਹੀ ਹੈ। ਅਸੀਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਫੇਰ ਇਨਕੁਆਇਰੀ ਕਰਾ ਕੇ, ਅਫਸਰਸ਼ਾਹੀ ਤੋਂ ਸਹੀ ਕੰਮ ਕਰਾ ਕੇ ਸਾਨੂੰ ਪੇ ਕਮਿਸ਼ਨ ਤੇ ਬਣਦੀਆਂ ਕਿਸਾਨਾਂ ਦੀਆਂ ਮੰਗਾਂ ਜਾਂ ਹੋਰ ਜੋ ਵੀ ਮੰਗਾਂ ਨੇ ਉਹਨਾਂ ਦਾ ਹੱਲ ਕਰੇ।
ਇਹੀ ਕਹਿਣਾ ਵੀ ਸਾਡੀ ਤਾਂ ਮੰਗ ਪੰਜਾਬ ਸਰਕਾਰ ਤੋਂ ਇਹੀ ਹੈ ਵੀ ਸਾਡਾ ਪੇ ਕਮਿਸ਼ਨ ਲਾਓ ਤੇ ਸਾਡਾ ਅਦਾਰਾ ਬੰਦ ਕਰਨ ਨੂੰ ਕਿਉਂ ਲੱਗੇ ਬੈਠੇ ਆ? ਐਡਵਾਂਸਮੈਂਟ ਮੇਨ ਹੈ ਸਾਡੇ ਬੈਂਕ ਦੀ, ਉਹੀ ਬੰਦ ਕੀਤੀ ਪਈ ਹੈ। ਕਿਸਾਨਾਂ ਦਾ ਕਰਜ਼ਾ ਦੇਣਾ ਉਹ ਸ਼ੁਰੂ ਕਰੋ। ਅਸੀਂ ਤਾਂ ਕੰਮ ਕਰਨ ਨੂੰ ਤਿਆਰ ਹੈ, ਕੰਮ ਤਾਂ ਲੈ ਕੇ ਆਓ। ਅਸੀਂ ਤਾਂ ਕਹਿੰਦੇ ਸਾਨੂੰ ਕੰਮ ਦਿਓ, ਅਸੀਂ ਕੰਮ ਕਰਨ ਨੂੰ ਤਿਆਰ ਹੈ। ਉਹ
ਅ, ਜਦੋਂ ਦੂਸਰੀਆਂ ਸਰਕਾਰਾਂ ਵੇਲੇ ਕਈ ਮਹਿਕਮੇ ਬੰਦ ਹੁੰਦੇ ਸੀ ਜਾਂ ਕਿਤੇ ਕੋਈ ਊਣਤਾਈ ਆਉਂਦੀ ਸੀ, ਤਾਂ ਉਦੋਂ ਇਹੀ ਸ- ਜਿਹੜੇ ਹੈਗੇ ਆ ਪਾਰਟੀ ਦੇ ਨੁਮਾਇੰਦੇ ਧਰਨੇ ਲਗਾਉਂਦੇ ਸੀ, ਪਾਰਟੀਆਂ ਦੇ ਨਾਲ, ਦੂਸਰੇ ਜਿਹੜੀਆਂ ਯੂਨੀਅਨਾਂ ਦੇ ਨਾਲ ਸ਼ਾਮਲ ਹੁੰਦੇ ਸੀ। ਫਿਰ ਹੁਣ ਕਿਉਂ ਨਹੀਂ ਸੁਣੀ ਜਾ ਰਹੀ, ਕੀ ਲੱਗਦਾ ਹੈ?
ਪਤਾ ਨਹੀਂ, ਇਹ ਤਾਂ ਹੁਣ ਸਰਕਾਰ ਨੂੰ ਹੀ ਪਤਾ ਹੈ ਜੀ। ਅਸੀਂ ਤਾਂ ਆਪ ਕਹਿੰਦੇ ਹਾਂ, ਪਹਿਲਾਂ ਕਹਿੰਦੇ ਸੀ ਕਰਜ਼ਾ ਮਾਫੀ ਕਰਤਾ, ਉਹ 'ਚ ਸਾਡਾ ਬੈਂਕ ਵੀ ਨਹੀਂ ਆਇਆ ਹੈਗਾ ਵੀ ਕਰਜ਼ਾ ਮਾਫੀ 'ਚ। ਪਹਿਲਾਂ ਸਰਕਾਰਾਂ ਨੇ ਉਹੀ ਕੀਤਾ ਹੋਇਆ ਵੀ ਕਰ- ਉਹ ਬੰਦ ਕਰੋ, ਸਾਨੂੰ ਵੇਵ ਆਫ ਕਰਾਂਗੇ। ਉਹਦੇ ਕਰਕੇ ਤਾਂ ਸਾਨੂੰ ਉਹ ਹੋ ਰਿਹਾ, ਪ੍ਰੋਬਲਮ ਆਈ ਜਾ ਰਹੀ ਹੈ, ਡਿਫਾਲਟਰ ਉਹੀ ਜਾ ਰਿਹਾ, ਸ਼ੋਅ ਕਰੀ ਜਾਂਦੇ ਆ।